ਹਾਂਜੀ, ਕੀ ਨਾਮ ਵੀਰ ਜੀ ਆਪਣਾ ਜੀ?
ਭਾਜੀ, ਮਹਿਕਦੀਪ ਸਿੰਘ।
ਇਹ ਜੋ ਵਾਰਦਾਤ ਹੋਈ ਆ, ਕੀ ਇਸ ਬਾਰੇ ਦੱਸਣਾ ਚਾਹੁੰਦੇ?
ਇਹ ਸਰ ਸਾਡੇ ਪਿੰਡ ਦੇ ਹੀ ਆ, ਇਹਨਾਂ ਨੇ ਵਾਰਦਾਤ ਕੀਤੀ ਆ। ਇੱਕ ਤੇ ਰਣਜੋਤ ਸਿੰਘ ਆ, ਸਨ ਆਫ ਪੱਕ ਸਿੰਘ, ਪਿੰਡ ਦਨਿਆਲ ਦਾ ਹੀ ਆ। ਇੱਕ ਹਰਜਾਬ ਸਿੰਘ ਆ, ਉਹ ਵੀ ਦਨਿਆਲ ਦਾ ਹੀ ਆ। ਇੱਕ ਸਾਹਿਬ ਸਿੰਘ, ਉਹ ਵੀ ਦਨਿਆਲ ਦਾ ਹੀ ਆ। ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਮੇਰੇ ਚਾਚੇ ਦੇ ਉੱਪਰ ਇਕੱਲੇ ਦੇ ਨਿਹੱਥਾ ਵੇਖ ਕੇ ਇਹਨਾਂ ਨੇ ਵਾਰਦਾਤ ਕੀਤੀ ਆ ਡੰਡੇ ਨਾਲ ਤੇ ਉਹਨਾਂ ਦੇ ਸੱਟ ਲੱਗ ਗਈ ਆ। ਤੇ ਉਸ ਤੋਂ ਮੌਕੇ ਤੋਂ ਮੈਂ ਉਹਨਾਂ ਨੂੰ ਵੇਖ ਕੇ bababakala ਸਰਕਾਰੀ ਹਸਪੀਟਲ ਖੜਿਆ ਤੇ ਉੱਥੋਂ ਉਹਨਾਂ ਨੇ ਰੈਫਰ ਕਰਤਾ ਸ੍ਰੀ ਗੁਰੂ ਨਾਨਕ ਹਸਪੀਟਲ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਖਿਲਚੀ ਥਾਣੇ ਰਿਪੋਰਟ ਦਰਜ ਕਰਾਈ 16 ਤਰੀਕ ਨੂੰ ਤੇ 16 ਤਰੀਕ ਵੀ ਲੰਘ ਗਈ, 17 ਤਰੀਕ ਵੀ ਲੰਘ ਗਈ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਚਾਚਾ ਜੀ ਦੀ ਡੈਥ ਹੋ ਗਈ ਰਾਤ 2:30 ਵਜੇ 18 ਤਰੀਕ ਨੂੰ ਰਾਤ। ਉਸ ਤੋਂ ਬਾਅਦ ਉਹਨਾਂ ਨੇ ਪਰਚਾ ਦਰਜ ਕੀਤਾ ਵਾ ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਪੁਲਿਸ ਨੇ ਰੇਡ ਰੂਡ ਮਾਰਿਆ ਉਹ ਦੂਜੇ ਵਿਰੋਧੀ ਪਾਰਟੀ ਵਾਲੇ?
ਉਸ ਤੋਂ ਜਿੱਦਣ ਮੌਤ ਹੋਈ, ਉਸ ਤੋਂ ਬਾਅਦ ਮਾਰਿਆ। ਉਸ ਤੋਂ ਪਹਿਲਾਂ ਕੋਈ ਰੇਡ ਮਾਰੀ, ਕੋਈ ਕੁਝ ਨਹੀਂ ਕੀਤਾ।
ਕੀ ਪ੍ਰਸ਼ਾਸਨ ਕੋਲ ਮੰਗ ਆਪਣੀ?
ਪ੍ਰਸ਼ਾਸਨ ਕੋਲ ਸਰ ਇਹੀ ਮੰਗ ਆ ਕਿ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂ ਭੈਣ ਜੀ।
ਮੇਰਾ ਨਾਮ ਭਾਜੀ ਮਨਜੀਤ ਕੌਰ ਆ।
ਤੇ ਕੀ ਵਾਰਦਾਤ ਹੋਈ?
ਵਾਰਦਾਤ ਭਾਜੀ ਰਾਤ ਸੀ, 11 ਵਜੇ ਦਾ ਟਾਈਮ ਹੀ, ਮੈਂ ਕੋਠੇ ਤੇ ਹਾਂ। ਮੈਂ ਕੋਠੇ ਤੇ ਹਾਂ, ਜਦੋਂ ਮੈਂ ਇਹਨਾਂ ਦੇ ਹੋਰ ਤਰ੍ਹਾਂ ਹੋਈ, ਇਹਦਾ ਮੁੰਡਾ ਕੋਠੇ ਤੇ ਸੁੱਤਾ, ਮੈਂ ਕਿਹਾ ਵੇ ਸੌਂ ਗਿਆ ਅੰਮ੍ਰਿਤ। ਇਹਨਾਂ ਦੀਆਂ ਦੋ ਗੱਡੀਆਂ ਭਾਜੀ ਲੰਘੀਆਂ ਵਾ। ਪਿਛਲੀ ਗੱਡੀ ਤੋਂ ਉਤਰੇ ਆਏ ਛੇ ਸੱਤ ਜਾਣੇ, ਤਿੰਨ ਜਾਣੇ ਉੱਪਰ ਖਲੋ ਗਏ ਆ, ਜਾਪਾ ਸਿੰਘ ਜਿਹੜਾ ਪਿੱਛੇ ਖਲੋ ਗਿਆ, ਜੋਧੇ ਨੇ ਲਿਆ ਕੇ ਡੰਡਾ ਮੇਰੇ ਦੇਰ ਦੇ ਮਾਰਿਆ। ਜਿੱਡਾ ਜਵਾਨ ਉਹ ਸੀ, ਓਡੀ ਜ਼ੋਰ ਨਾਲ ਉਹਨੇ ਮਾਰਿਆ, ਉੱਥੇ ਸੁੱਟ ਦਿੱਤਾ ਉਹਨੂੰ, ਉੱਥੇ ਸੁੱਟ ਦਿੱਤਾ। ਅਸੀਂ ਚੁੱਕ ਚੱਕ ਕੇ ਆਣ ਕੇ ਸਾਡੇ ਲਾਗੇ ਵੀ ਨਹੀਂ ਕੋਈ ਲੱਗਾ, ਨਾ ਕੋਈ ਸਾਡੇ ਲਾਗੇ ਲੱਗਾ। ਅਸੀਂ ਪੁੱਤ ਨੂੰ ਮੈਂ ਕਿਹਾ ਕੋਈ ਮੁੰਡਾ ਸੁੱਤਾ ਮੇਰਾ, ਅਸੀਂ ਮੋੜ ਕੱਢੀ ਸਕੂਟਰੀ ਲੈ ਗਏ ਆ। ਇਹਨਾਂ ਨੇ ਰਾਹ ਸਾਡਾ ਬੰਦ ਕੀਤਾ ਸੀ, ਅਸੀਂ ਦੂਜੇ ਪਾਸੇ ਦਾ ਨਹੀਂ ਚਲ ਗਏ ਆ। ਸਾਨੂੰ ਕਿਉਂ, ਸਾਡਾ ਵੈਰ ਨਹੀਂ ਸਾਡਾ, ਕਿਉਂ ਹੱਤਿਆ ਕਰਨ ਦੇ ਆਏ?
ਕੀ ਮੰਗ ਹੈ ਸਰਕਾਰ ਕੋਲ?
ਸਾਨੂੰ ਇਹ ਮੰਗ ਵਾ ਵੀ ਇਹਨਾਂ ਨੂੰ ਫਾਂਸੀ ਦਿਓ ਤੇ ਮੇਰੀ ਭੈਣ ਨੂੰ ਇਨਸਾਫ ਦੇ ਦਿਓ ਬਸ। ਇਹਦੇ ਬੱਚੇ ਨਿੱਕੇ ਨਿੱਕੇ, ਸਾਡੇ ਕੋਲ ਨਹੀਂ ਰਾਖੀਆਂ ਰੱਖੀਆਂ ਜਾਣੀਆਂ ਬੱਚਿਆਂ ਦੀਆਂ।
ਇੱਕ ਦਨਿਆਲ ਦੇ ਵਿੱਚ ਕਤਲ ਹੋਇਆ, ਕੀ ਕਾਰਨ ਹੈ ਸਰ ਉਹਦਾ?
ਅੱਜ ਕੁਲਜੀਤ ਕੌਰ ਪਤਨੀ ਹਰਜੀਤ ਸਿੰਘ ਵਾਸੀ ਦਨਿਆਲ ਨੇ ਸਾਡੇ ਕੋਲ ਆਪਣੀ ਸਟੇਟਮੈਂਟ ਲਿਖਾਈ ਆ ਕਿ ਬੀਤੀ ਕੱਲ੍ਹ ਰਾਤ ਉਹਨਾਂ ਦੇ ਪਿੰਡ ਦੇ ਹੀ ਰਣਜੋਤ ਸਿੰਘ, ਹਰਜਾਬ ਸਿੰਘ ਤੇ ਸਾਹਿਬ ਸਿੰਘ ਰਾਤ 11, 11:30 ਵਜੇ ਉਹਨਾਂ ਦੇ ਘਰ ਦੇ ਬਾਹਰ ਰੌਲਾ ਪਾ ਰਹੇ ਸੀ। ਉਹਦੇ ਪਤੀ ਹਰਜੀਤ ਸਿੰਘ ਨੇ, ਜੋ ਪਿੰਡ ਦਾ ਚੌਂਕੀਦਾਰ ਆ, ਉਹਨੇ ਉਹਨਾਂ ਨੂੰ ਰੋਕਿਆ ਵੀ ਇੱਥੇ ਰੌਲਾ ਨਾ ਪਾਓ, ਨਾ ਗਾਲ ਮੰਦਾ ਕਰੋ। ਇਸੇ ਗੱਲੋਂ ਉਹਨਾਂ ਦਾ ਝਗੜਾ ਹੋਇਆ ਤੇ ਉਹਨਾਂ ਨੇ ਡਾਂਗਾਂ ਨਾਲ ਉਹਨੂੰ ਸੱਟਾਂ ਲਾਈਆਂ ਨੇ ਹਰਜੀਤ ਸਿੰਘ ਨੂੰ। ਗੁਰੂ ਨਾਨਕ ਹਸਪਤਾਲ ਦਾਖਲ ਸੀ। ਦੌਰਾਨੇ ਇਲਾਜ ਅੱਜ ਉਹਦੀ ਮੌਤ ਹੋ ਗਈ ਹੈ।